ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਕਹਾਣੀ। ਇੱਕ ਵਾਰ ਇੱਕ ਆਦਮੀ ਆਪਣੀ ਨਵੀਂ ਕਾਰ ਨੂੰ ਪਿਆਰ ਨਾਲ ਪਾਲਿਸ਼ ਕਰ ਰਿਹਾ ਸੀ ਅਤੇ ਇਸ ਨੂੰ ਚਮਕਦਾਰ ਬਣਾ ਰਿਹਾ ਸੀ। ਫਿਰ ਉਸ ਦੀ ਚਾਰ ਸਾਲ ਦੀ ਬੇਟੀ ਨੇ ਕਾਰ 'ਤੇ ਪੱਥਰ ਨਾਲ ਕੁਝ ਲਿਖਣਾ ਸ਼ੁਰੂ ਕਰ ਦਿੱਤਾ। ਕਾਰ 'ਤੇ ਝਰੀਟਾਂ ਦੇਖ ਕੇ ਪਿਤਾ ਨੂੰ ਇੰਨਾ ਗੁੱਸਾ ਆਇਆ ਕਿ ਉਸ ਨੇ ਆਪਣੀ ਬੇਟੀ ਦਾ ਹੱਥ ਜ਼ੋਰ ਨਾਲ ਮਰੋੜ ਦਿੱਤਾ। ਇੰਨੇ ਜ਼ੋਰ ਨਾਲ ਕਿ ਕੁੜੀ ਦੀਆਂ ਉਂਗਲਾਂ ਟੁੱਟ ਗਈਆਂ। ਬਾਅਦ ਵਿੱਚ ਹਸਪਤਾਲ ਵਿੱਚ ਧੀ ਦਰਦ ਵਿੱਚ ਕੁਰਲਾਉਂਦੀ ਹੋਈ ਪਾਪਾ ਨੂੰ ਪੁੱਛਦੀ ਹੈ, ਉਸ ਦੀਆਂ ਉਂਗਲਾਂ ਕਦੋਂ ਠੀਕ ਹੋਣਗੀਆਂ? ਆਪਣੀ ਗਲਤੀ ਦਾ ਪਛਤਾਵਾ ਕਰਨ ਵਾਲਾ ਪਿਤਾ ਕੋਈ ਜਵਾਬ ਦੇਣ ਤੋਂ ਅਸਮਰੱਥ ਹੈ। ਉਹ ਵਾਪਸ ਚਲਾ ਜਾਂਦਾ ਹੈ ਅਤੇ ਕਾਰ ਨੂੰ ਲੱਤ ਮਾਰ ਕੇ ਆਪਣਾ ਗੁੱਸਾ ਕੱਢਦਾ ਹੈ। ਕੁਝ ਸਮੇਂ ਬਾਅਦ ਉਸ ਦੀ ਨਜ਼ਰ ਉਸੇ ਝਰੀਟ 'ਤੇ ਪਈ, ਜਿਸ ਕਾਰਨ ਉਸ ਨੇ ਆਪਣੀ ਬੇਟੀ ਦਾ ਹੱਥ ਤੋੜ ਦਿੱਤਾ। ਧੀ ਨੇ ਪੱਥਰ 'ਤੇ ਲਿਖਿਆ ਸੀ, "ਮੈਂ ਤੁਹਾਨੂੰ ਪਿਆਰ ਕਰਦੀ ਹਾਂ, ਡੈਡੀ।" ਸਬਕ: ਗੁੱਸੇ ਅਤੇ ਪਿਆਰ ਦੀ ਕੋਈ ਸੀਮਾ ਨਹੀਂ ਹੁੰਦੀ। ਯਾਦ ਰੱਖੋ ਕਿ ਚੀਜ਼ਾਂ ਵਰਤਣ ਲਈ ਹੁੰਦੀਆਂ ਹਨ ਅਤੇ ਲੋਕ ਪਿਆਰ ਕਰਨ ਲਈ ਹੁੰਦੇ ਹਨ। ਪਰ ਇਸ ਦੇ ਉਲਟ ਹੈ। ਲੋਕ ਚੀਜ਼ਾਂ ਨੂੰ ਪਿਆਰ ਕਰਦੇ ਹਨ ਅਤੇ ਲੋਕਾਂ ਦੀ ਵਰਤੋਂ ਕਰਦੇ ਹਨ। ਧੰਨਵਾਦ ਜੀ।